ਹਾਂਜੀ ਦੋਸਤੋ, Amrit Tech YouTube channel ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ Dr. Ambedkar scholarship ਨੂੰ ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਯਾਨੀ ਫ੍ਰੀਸ਼ਿੱਪ ਕਾਰਡ ਕਿਵੇਂ ਬਣਦਾ ਹੈ, ਕਿਹੜੇ-ਕਿਹੜੇ ਜ਼ਰੂਰੀ ਡਾਕੂਮੈਂਟ ਆ ਜੋ ਨਾਲ ਲੱਗਣਗੇ ਜਾਂ ਅਪਲੋਡ ਕਰਨੇ ਪੈਣਗੇ ਤੇ ਉਹਨਾਂ ਦਾ ਸਾਈਜ਼ ਕੀ ਹੋਵੇਗਾ, ਕੌਣ-ਕੌਣ ਇਸ scholarship ਨੂੰ ਅਪਲਾਈ ਕਰ ਸਕਦਾ ਹੈ, OTR ID ਨੂੰ ਕਿੱਥੇ ਫਿਲ ਕਰਨਾ ਹੈ ਤੁਸੀਂ ਤੇ ID ਕਿਵੇਂ ਬਣਾਉਣੀ ਆ, ਇਹ ਵੀ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲੈਣਾ ਤਾਂ ਕਿ ਨਵੀਆਂ ਵੀਡੀਓ ਦੀ ਅਪਡੇਟ ਤੁਹਾਨੂੰ ਸਮੇਂ-ਸਮੇਂ ਤੇ ਮਿਲਦੀ ਰਹੇ। ਤਾਂ ਦੋਸਤੋ, ਚੱਲਦੇ ਹਾਂ ਹੁਣ ਕੰਪਿਊਟਰ ਦੀ ਸਕਰੀਨ ਤੇ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤੁਸੀਂ Dr. Ambedkar scholarship portal ਨੂੰ ਓਪਨ ਕਰ ਲੈਣਾ ਜੀ। ਓਪਨ ਕਰਨ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਸਰਚ ਕਰੋਗੇ scholarships.punjab.gov.in। ਇਹ ਵਾਲਾ ਲਿੰਕ ਹੈ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਦੇ ਦਿੱਤਾ ਹੈ। ਇਹ ਵਾਲਾ ਲਿੰਕ ਤੁਸੀਂ ਓਪਨ ਕਰ ਲੈਣਾ ਤੇ ਇਸ ਤਰ੍ਹਾਂ ਦੀ Dr. Ambedkar scholarship ਦਾ ਜਿਹੜਾ ਪੋਰਟਲ ਆ ਓਪਨ ਹੋ ਜਾਣਾ। ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆਏਗਾ। ਉਸ ਤੋਂ ਬਾਅਦ ਤੁਸੀਂ ਨੀਚੇ ਜਾਣਾ, ਇੱਥੇ ਤੁਹਾਨੂੰ ਸਟੂਡੈਂਟ ਕਾਰਨਰ ਮਿਲੇਗਾ। ਇੱਥੇ ਅਗਰ ਤੁਸੀਂ ਪਹਿਲਾਂ ਅਪਲਾਈ ਕਰ ਚੁੱਕੇ ਹੋ ਜਾਂ ਤੁਸੀਂ ਸਰਚ ਕਰਨਾ ਚਾਹੁੰਦੇ, ਸਟੂਡੈਂਟ ਸਰਚ ਤੇ ਕਲਿੱਕ ਕਰਕੇ ਆਪਣੀ ਪਿਛਲੀ ਆਈਡੀ ਭਰ ਕੇ ਤੁਸੀਂ ਸਰਚ ਕਰ ਸਕਦੇ ਹੋ। ਅਗਰ ਤੁਸੀਂ ਪਹਿਲਾਂ ਪਿਛਲੇ ਸਾਲ ਅਪਲਾਈ ਕੀਤਾ ਸੀ ਤਾਂ ਤੁਹਾਨੂੰ ਜਿਹੜਾ ਕਿ ਆਪਣੀ ਆਈਡੀ ਆ ਉਹਨੂੰ ਰਿਜੈਕਟ ਕਰਵਾਉਣਾ ਪਏਗਾ ਜਾਂ ਉਹਨੂੰ ਪਿੱਛੇ ਤੋਂ ਆਈਡੀ ਨੂੰ ਬੰਦ ਕਰਵਾਉਣਾ ਪਏਗਾ। ਜਿਹੜੇ ਸਕੂਲ ਦੇ ਵਿੱਚ ਤੁਸੀਂ ਸਟੱਡੀ ਕਰ ਰਹੇ ਸੀ ਪਹਿਲਾਂ, ਜਿੱਥੇ ਤੁਸੀਂ ਅਪਲਾਈ ਕੀਤਾ ਜਿਹੜੇ ਸਕੂਲ ਵੱਲੋਂ, ਉੱਥੋਂ ਤੁਸੀਂ ਉਹ ਆਈਡੀ ਨੂੰ ਰਿਮੂਵ ਕਰਵਾਉਣਾ ਪਏਗਾ, ਫਿਰ ਹੀ ਤੁਸੀਂ ਸਟੂਡੈਂਟ ਰਜਿਸਟ੍ਰੇਸ਼ਨ ਵਾਲਾ ਨਿਊ ਰਜਿਸਟ੍ਰੇਸ਼ਨ ਕਰ ਸਕਦੇ ਹੋ। ਤਾਂ ਦੋਸਤੋ, ਅੱਜ ਅਸੀਂ ਇੱਕ ਨਵੇਂ ਕੈਂਡੀਡੇਟ ਦੀ ਜਿਹੜੀ ਰਜਿਸਟ੍ਰੇਸ਼ਨ ਕਰਾਂਗੇ, ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ Dr. Ambedkar scholarship ਵਾਸਤੇ ਫ੍ਰੀਸ਼ਿੱਪ ਕਾਰਡ ਕਿਸ ਤਰ੍ਹਾਂ ਬਣਦਾ ਹੈ। ਸਭ ਤੋਂ ਪਹਿਲਾਂ ਅਸੀਂ ਸਟੂਡੈਂਟ ਰਜਿਸਟ੍ਰੇਸ਼ਨ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਪੇਜ ਓਪਨ ਹੋਏਗਾ। ਸਭ ਤੋਂ ਪਹਿਲਾਂ ਤੁਹਾਨੂੰ ਇੱਥੇ ਵਿਦਿਆਰਥੀ ਦਾ ਕੋਟਾ ਲਿਖਿਆ ਦਿਖਾਈ ਦਿੰਦਾ, ਵਿਦਿਆਰਥੀ ਕੋਟਾ। ਇੱਥੇ ਤੁਸੀਂ ਕਲਿੱਕ ਕਰਨਾ। ਵਿਦਿਆਰਥੀ ਦਾ ਕੋਟਾ ਮੈਨੇਜਮੈਂਟ ਕੋਟਾ ਹੈ, ਨਾਨ ਮੈਨੇਜਮੈਂਟ ਕੋਟਾ ਹੈ ਜਾਂ NRI quota ਹੈ, ਸਪੋਰਟਸ ਕੋਟਾ ਹੈ। ਇਹਨਾਂ ਦੇ ਵਿੱਚੋਂ ਅਗਰ ਤੁਹਾਨੂੰ ਨਹੀਂ ਪਤਾ ਤੁਹਾਡਾ ਕਿਹੜਾ ਕੋਟਾ ਹੈਗਾ ਤਾਂ ਤੁਸੀਂ ਨਾਨ ਮੈਨੇਜਮੈਂਟ ਕੋਟੇ ਤੇ ਕਲਿੱਕ ਕਰਨਾ। ਨਾਨ ਮੈਨੇਜਮੈਂਟ ਕੋਟੇ ਤੇ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਆਧਾਰ ਕਾਰਡ ਦਾ ਨੰਬਰ ਭਰਨਾ ਆਪਣੇ ਦਾ। ਫਿਰ ਇੱਥੇ ਤੁਸੀਂ ਜਨਮ ਤਰੀਕ ਭਰਨੀ ਹੈ ਇਸ ਵਾਲੀ ਜਗ੍ਹਾ ਤੇ। ਆਧਾਰ ਕਾਰਡ ਦਾ ਨੰਬਰ ਭਰਤਾ ਇੱਥੇ, ਇੱਥੇ ਜਨਮ ਮਿਤੀ ਭਰਤੀ ਤੁਸੀਂ। ਫਿਰ ਇੱਥੇ ਤੁਸੀਂ ਆਪਣੇ ਨਾਮ ਦੇ ਮੰਨ ਲਓ ਕਿ ਫਸਟ ਨੇਮ ਭਰਨਾ, ਜਿਵੇਂ ਸੁਖਵਿੰਦਰ ਸਿੰਘ ਆ ਜਾਂ ਹੈਪੀ ਸਿੰਘ ਆ, ਤੇ ਇੱਥੇ ਹੈਪੀ ਲਿਖਣਾ ਤੇ ਸਿੰਘ ਇੱਥੇ ਲਿਖਣਾ ਤੁਸੀਂ। ਤੇ ਮਿਡਲ ਨੇਮ ਤਾਂ ਲਿਖਣਾ ਅਗਰ ਤੁਹਾਡਾ ਕੋਈ ਸਰਨੇਮ ਲੱਗਿਆ ਹੋਇਆ, ਜਿਵੇਂ ਹੈਪੀ ਸਿੰਘ ਜਾਂ ਸਿੱਧੂ ਜਾਂ ਢਿੱਲੋਂ, ਜੋ ਵੀ ਗੋਤ ਲੱਗਦਾ, ਜਿਵੇਂ ਸਰਨੇਮ ਲਿਖਿਆ ਹੁੰਦਾ, ਇੱਥੇ ਹੈਪੀ, ਇੱਥੇ ਸਿੰਘ ਤੇ ਇੱਥੇ ਸਿੱਧੂ, ਇਸ ਤਰ੍ਹਾਂ ਤੁਸੀਂ ਭਰਨਾ ਗਾ ਅਗਰ ਤੁਹਾਡਾ ਨਾਮ ਦੇ ਵਿੱਚ ਸਰਨੇਮ ਲੱਗਿਆ ਹੋਇਆ। ਅਗਰ ਤੁਸੀਂ ਸਿੱਧਾ ਹੀ ਨਾਮ ਆ ਤੁਹਾਡਾ ਤਾਂ ਇੱਥੇ ਤੁਸੀਂ ਹੈਪੀ ਲਿਖਤਾ, ਇੱਥੇ ਸਿੰਘ ਲਿਖਤਾ, ਲਾਸਟ ਨੇਮ ਇੱਥੇ ਭਰ ਦੇਣਾ, ਸੈਂਟਰ ਵਾਲਾ ਤੁਸੀਂ ਛੱਡ ਦੇਣਾ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਇੱਥੇ ਤੁਸੀਂ ਜੈਂਡਰ ਸਿਲੈਕਟ ਕਰਨਾ ਹੈ। ਜੈਂਡਰ ਸਿਲੈਕਟ ਕਰਨ ਤੋਂ ਬਾਅਦ ਇੱਥੇ ਤੁਸੀਂ OTR ID ਭਰਨੀ ਆ। ਇਹ OTR ID ਹੈ ਕੀ? OTR ਮਤਲਬ ਵਨ ਟਾਈਮ ਰਜਿਸਟ੍ਰੇਸ਼ਨ ਹੁੰਦਾ ਤੇ ਇਹ ID ਕਿਸ ਤਰ੍ਹਾਂ ਬਣਾਉਣੀ ਆ, ਇਹ ਤੁਸੀਂ ਖੁਦ ਆਪਣੇ ਮੋਬਾਈਲ ਫੋਨ ਤੇ ਬਣਾ ਸਕਦੇ ਹੋ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ, ਤੁਸੀਂ ਡਿਸਕ੍ਰਿਪਸ਼ਨ 'ਚ ਜਾ ਕੇ ਲਿੰਕ ਨੂੰ ਚੈੱਕ ਕਰ ਲਿਓ। OTR ID ਕਿਵੇਂ ਬਣਾਉਣੀ ਆ, ਉਹ ਸਾਰਾ ਪ੍ਰੋਸੈਸ ਦੱਸਿਆ ਹੋਇਆ। ਤੇ OTR ID ਜਦੋਂ ਬਣ ਗਈ, ਉਹਦਾ ਇੱਕ ਨੰਬਰ ਹੁੰਦਾ, ਉਹ ਨੰਬਰ ਤੁਸੀਂ ਇੱਥੇ ਫਿਲ ਕਰਨਾ। ਉਸ ID ਤੋਂ ਬਿਨਾਂ ਜਿਹੜਾ ਰਜਿਸਟ੍ਰੇਸ਼ਨ ਹੁਣ ਤੁਹਾਡੀ ਨਹੀਂ ਕੰਪਲੀਟ ਹੋਣੀ ਇਹ, ਠੀਕ ਹੈ। ਪਹਿਲਾਂ ਇਹ ਵੀਡੀਓ ਪੂਰੀ ਦੇਖ ਲਓ, ਉਸ ਤੋਂ ਬਾਅਦ ਤੁਸੀਂ ਜਿਹੜੀ ਕਿ OTR ID ਕਿਵੇਂ ਬਣਾਉਣੀ ਆ, ਬਾਅਦ ਵਿੱਚ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਹੁਣ ਦੋਸਤੋ, ਅੱਗੇ ਗੱਲ ਕਰਦੇ ਹਾਂ ਆਪਾਂ, ਅੱਗੇ ਚੱਲਦੇ ਹਾਂ। ਜਦੋਂ ਤੁਸੀਂ ਇਹ ਸਾਰੀ ਡਿਟੇਲ ਫਿਲ ਕਰ ਲਈ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇੱਥੇ I agree and proceed ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਇਹ ਵਾਲੀਆਂ ਆਪਸ਼ਨ ਨੇ ਜਿਹੜੀਆਂ ਹੁਣ ਇੱਥੇ ਸ਼ੋਅ ਨਹੀਂ ਕਰ ਰਿਹਾ, ਜਦੋਂ ਐਗਰੀ ਕਰੋਗੇ ਤਾਂ ਇਹ ਸ਼ੋਅ ਕਰਨ ਲੱਗ ਜਾਏਗਾ। ਇੱਥੇ ਤੁਸੀਂ ਆਪਣੇ ਪਿਤਾ ਦਾ ਨਾਮ ਭਰਨਾ, ਫਾਦਰ ਨੇਮ, ਇੱਥੇ ਮਦਰ ਨੇਮ ਭਰਨਾ ਤੁਸੀਂ। ਉਸ ਤੋਂ ਬਾਅਦ ਇੱਥੇ ਆਪਣਾ ਰਿਲੀਜਨ, ਧਰਮ ਭਰ ਦੇਣਾ, ਸ਼੍ਰੇਣੀ ਕਿਹੜੀ ਹੈ, SC, BC ਜਾਂ OBC category ਕਿਹੜੀ ਹੈ, ਤੁਸੀਂ ਇੱਥੇ ਸਿਲੈਕਟ ਕਰਕੇ ਭਰ ਦੇਣੀ ਹੈ। ਉਸ ਤੋਂ ਬਾਅਦ ਇੱਥੇ ਤੁਸੀਂ ਨੋ ਕਰ ਦੇਣਾ, ਆਖਰ ਫਿਜ਼ੀਕਲੀ ਹੈਂਡੀਕੈਪਟ ਹੈ ਜਿਹੜਾ ਕੋਈ, ਉਹਦੇ ਵਾਸਤੇ ਹੁੰਦਾ ਇਹ, ਉਹਦੇ ਵਾਸਤੇ ਤੁਸੀਂ ਇੱਥੇ ਸਿਲੈਕਟ ਕਰਕੇ ਭਰ ਸਕਦੇ ਹੋ। ਉਸ ਤੋਂ ਬਾਅਦ ਅੱਗੇ ਹੈਗਾ ਮੋਬਾਈਲ ਨੰਬਰ, ਮੋਬਾਈਲ ਨੰਬਰ ਭਰਨਾ ਅਤੇ ਈਮੇਲ ID ਤੁਸੀਂ ਜ਼ਰੂਰ ਭਰਨੀ ਹੈ ਇੱਥੇ, ਚਾਹੇ ਇਹਨਾਂ ਨੇ ਲਿਖਿਆ ਹੋਇਆ ਕਿ ਵੀ ਇਹ ਸਟਾਰ ਵਾਲੇ ਮੈਂਡੇਟਰੀ ਨੇ, ਪਰ ਈਮੇਲ ID 'ਤੇ ਨਹੀਂ ਲਿਖਿਆ, ਪਰ ਇਹ ਵੀ ਜ਼ਰੂਰ ਭਰਨੀ ਆ ਤੁਸੀਂ। ਉਸ ਤੋਂ ਬਾਅਦ ਐਨੂਅਲ ਆਮਦਨ, ਸਾਲਾਨਾ ਆਮਦਨ ਕਿੰਨੀ ਹੈ ਤੁਹਾਡਾ, ਜਿਹੜਾ ਸਰਟੀਫਿਕੇਟ ਆ, ਆਮਦਨ ਸਰਟੀਫਿਕੇਟ ਆ, ਉਹ ਤੋਂ ਦੇਖ ਕੇ ਭਰਨੀ ਆ ਤੁਸੀਂ, ਆਪਣੇ ਕੋਲੋਂ ਕੋਈ ਤੀਰ ਤੁੱਕਾ ਨਹੀਂ ਲਾਉਣਾ, ਉਹ ਤੋਂ ਦੇਖ ਕੇ ਭਰਨੀ ਹੈ। ਕਿਉਂਕਿ ਜਦੋਂ ਤੁਸੀਂ ਡਾਕੂਮੈਂਟ ਅਪਲੋਡ ਕਰੋ ਤਾਂ ਜਿਹੜਾ ਤਹਿਸੀਲ ਵੈਲਫੇਅਰ ਅਫਸਰ ਹੁੰਦਾ ਤੁਹਾਡਾ ਜਿਹੜਾ ਕਿ ਵੈਰੀਫਾਈ ਕਰਦਾ, ਉਦੋਂ ਇਹ ਵਾਲੀ ਆਮਦਨ ਉਹ ਡਾਕੂਮੈਂਟ ਦੇ ਨਾਲ ਵੈਰੀਫਾਈ ਹੁੰਦੀ ਹੈ ਕਿ ਸਹੀ ਭਰੀ ਵੀ ਆ। ਅਗਰ ਨਹੀਂ ਸਹੀ ਭਰੀ ਤਾਂ ਤੁਹਾਡਾ ਰਿਜੈਕਟ ਹੋ ਜਾਂਦਾ ਜੀ। ਇਸ ਕਰਕੇ ਤੁਸੀਂ ਖਿਆਲ ਰੱਖਣਾ, ਜਿਹੜੀ ਆਮਦਨ ਭਰਨੀ ਆ ਉਹ ਤੁਹਾਡੇ ਸਰਟੀਫਿਕੇਟ ਵਾਲੀ ਹੀ ਭਰਨੀ ਹੈ। ਅਤੇ ਇੱਥੇ ਇੱਕ ਚੀਜ਼ ਦਾ ਹੋਰ ਖਿਆਲ ਰੱਖਣਾ ਤੁਸੀਂ, ਜਿਹੜਾ ਤੁਹਾਡਾ ਆਮਦਨ ਸਰਟੀਫਿਕੇਟ ਆ ਉਹ ਲੇਟੈਸਟ ਹੋਣਾ ਚਾਹੀਦਾ। ਜਿਹੜੇ ਸਾਲ ਦੇ ਵਿੱਚ ਤੁਸੀਂ ਭਰ ਰਹੇ ਹੋ ਉਸ ਸਾਲ ਦਾ ਹੀ ਜਿਹੜਾ ਕਿ ਤੁਹਾਡਾ ਇਨਕਮ ਸਰਟੀਫਿਕੇਟ ਹੋਣਾ ਚਾਹੀਦਾ ਜੀ। ਅੱਗੇ ਤੁਸੀਂ ਪੱਤਰ ਵਿਹਾਰ ਲਈ ਪਤਾ ਲਿਖਣਾ, ਸਟੇਟ ਦਾ ਨਾਮ ਤਾਂ ਰਾਜ ਦਾ ਨਾਮ ਤਾਂ ਪਹਿਲਾਂ ਹੀ ਭਰਿਆ ਹੁੰਦਾ ਇੱਥੇ। ਐਡਰੈਸ ਦੇ ਵਿੱਚ ਤੁਸੀਂ ਇੱਥੇ ਆਪਣਾ ਪਿੰਡ ਜਾਂ ਸ਼ਹਿਰ ਦਾ ਨਾਮ ਭਰੋਗੇ, ਜ਼ਿਲ੍ਹੇ ਦਾ ਨਾਮ ਤੁਸੀਂ ਇੱਥੋਂ ਸਿਲੈਕਟ ਕਰੋਗੇ, ਫਿਰ ਤਹਿਸੀਲ ਦਾ ਨਾਮ ਤੁਸੀਂ ਸਿਲੈਕਟ ਕਰ ਲੈਣਾ, ਪਿੰਨ ਕੋਡ ਤੁਸੀਂ ਇੱਥੋਂ ਭਰ ਦੇਣਾ ਆਪਣਾ, ਆਧਾਰ ਕਾਰਡ 'ਤੇ ਬੈਕ ਸਾਈਡ 'ਤੇ ਜਿਹੜਾ ਪਿੰਨ ਕੋਡ ਦਾ ਨੰਬਰ ਦਿੱਤਾ ਹੁੰਦਾ ਜੀ। ਅਤੇ ਉਸ ਤੋਂ ਬਾਅਦ ਅਗਰ ਤੁਹਾਡਾ ਇਹ ਵਾਲਾ ਪਤਾ ਅਤੇ ਇਹ ਵਾਲਾ ਪਤਾ ਪਰਮਾਨੈਂਟ ਪਤਾ ਸੇਮ ਆ, ਤੁਸੀਂ ਚੈੱਕ ਬਾਕਸ 'ਤੇ ਕਲਿੱਕ ਕਰ ਦੇਣਾ। ਇੱਥੇ ਕਲਿੱਕ ਕਰੋਗੇ ਤਾਂ ਇਹ ਵਾਲਾ ਐਡਰੈਸ ਇੱਧਰ ਆਪਣੇ ਆਪ ਫਿਲ ਹੋ ਜਾਏਗਾ ਜੀ। ਉਸ ਤੋਂ ਬਾਅਦ ਤੁਸੀਂ ਇਹ ਵਾਲਾ ਕੈਪਚਾ ਜਿਹੜਾ ਦਿੱਤਾ ਹੋਇਆ ਤੁਸੀਂ ਇੱਥੇ ਫਿਲ ਕਰਨਾ ਗਾ। ਉਸ ਤੋਂ ਬਾਅਦ ਤੁਸੀਂ ਆਹ ਨੀਚੇ ਜਿਹੜਾ ਆਪਸ਼ਨ ਦਿੱਤੀ ਹੋਈ ਆ ਸੇਮ ਐਂਡ ਅਬਵ ਡਿਟੇਲ, ਇਹ 'ਤੇ ਤੁਸੀਂ ਕਲਿੱਕ ਕਰ ਦੇਣਾ ਅਤੇ ਇਸ ਉੱਤੇ ਕਲਿੱਕ ਕਰੋਗੇ ਤਾਂ ਤੁਸੀਂ ਇੱਕ ਨਵੇਂ ਪੇਜ 'ਤੇ ਚਲੇ ਜਾਓਗੇ। ਤਾਂ ਦੋਸਤੋ, ਵੀਡੀਓ ਨੂੰ ਥੋੜ੍ਹਾ ਸਕਿੱਪ ਕਰਦੇ ਹਾਂ, ਫਿਲ ਕਰਦੇ ਹਾਂ ਫਾਰਮ ਨੂੰ, ਦੇਖਦੇ ਹਾਂ ਕਿ ਨੈਕਸਟ ਸਟੈਪ ਦੇ ਵਿੱਚ ਕੀ ਦਿੱਤਾ ਹੋਇਆ ਹੈ।
ਤਾਂ ਦੋਸਤੋ, ਇਸ ਤਰ੍ਹਾਂ ਪੂਰੀ ਦੀ ਪੂਰੀ ਡਿਟੇਲ ਆ ਜਿਹੜੀ ਅਸੀਂ ਫਿਲ ਕਰ ਲਈ ਹੈ। ਸੇਵ ਐਂਡ ਅਬਵ ਡਿਟੇਲ ਤੇ ਅਸੀਂ ਕਲਿੱਕ ਕਰਾਂਗੇ। ਰਜਿਸਟਰ ਮੀ ਦੀ ਆਪਸ਼ਨ ਦਿੱਤੀ ਹੋਈ ਹੈ ਇੱਥੇ, ਇਹ 'ਤੇ ਕਲਿੱਕ ਕਰਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਪੇਜ ਤੁਹਾਡੇ ਸਾਹਮਣੇ ਆਏਗਾ। ਇੱਥੇ ਤੁਹਾਡਾ ਯੂਜ਼ਰ ਨੇਮ, ਯੂਜ਼ਰ ਆਈਡੀ ਹੋਏਗੀ, ਪਾਸਵਰਡ ਹੋਏਗਾ। ਇਹਦਾ ਤੁਸੀਂ ਇੱਥੋਂ ਪ੍ਰਿੰਟ ਲੈ ਲੈਣਾ ਜੀ ਜਾਂ ਇਸ ਨੂੰ ਤੁਸੀਂ ਨੋਟ ਕਰ ਲੈਣਾ। ਇਹ ਮੈਸੇਜ ਤੁਹਾਡੇ ਰਜਿਸਟਰ ਮੋਬਾਈਲ ਨੰਬਰ ਤੇ ਵੀ ਆ ਜਾਏਗਾ। ਉਸ ਤੋਂ ਬਾਅਦ ਤੁਸੀਂ go to scholarship portal and login ਵਾਲੀ ਆਪਸ਼ਨ ਤੇ ਇੱਥੇ ਕਲਿੱਕ ਕਰਨਾ ਹੈ। ਫਿਰ ਇਸ ਤਰ੍ਹਾਂ ਯੂਜ਼ਰ ਲੌਗਇਨ ਵਾਲਾ ਪੇਜ ਓਪਨ ਹੋ ਜਾਣਾ। ਇੱਥੇ ਤੁਸੀਂ ਉਹੀ ਯੂਜ਼ਰ ਨੇਮ ਭਰਨਾ, ਪਾਸਵਰਡ ਭਰਨਾ ਤੇ ਇਹ ਵਾਲਾ ਕੈਪਚਾ ਤੁਸੀਂ ਇੱਥੇ ਫਿਲ ਕਰਨਾ। ਫਿਰ ਤੁਸੀਂ ਲੌਗਇਨ ਦੇ ਬਟਨ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆਏਗਾ। ਇੱਥੇ ਜਿਹੜੀ ਤੁਸੀਂ ਡਿਟੇਲ ਪਹਿਲਾਂ ਫਿਲ ਕੀਤੀ ਆ, ਉਹ ਸ਼ੋਅ ਕਰੇਗਾ ਇੱਥੇ, ਤੇ ਇੱਥੇ ਤੁਹਾਡੀ ਫੋਟੋ ਅਪਲੋਡ ਹੋਏਗੀ ਤੇ ਇੱਥੇ ਹੋਮ ਪੇਜ ਦਿੱਤਾ ਵਾ। ਇੱਥੇ apply for free ship card the option ਦਿੱਤੀ ਹੋਈ ਆ, ਤੁਸੀਂ ਇਸ ਵਾਲੀ ਆਪਸ਼ਨ ਤੇ ਕਲਿੱਕ ਕਰ ਦੇਣਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਪੇਜ ਓਪਨ ਹੋ ਜਾਏਗਾ। ਇੱਥੇ ਤੁਸੀਂ ਸਭ ਤੋਂ ਪਹਿਲਾਂ ਫੋਟੋ ਅਪਲੋਡ ਕਰਨੀ ਆ। ਉਸ ਤੋਂ ਬਾਅਦ ਅਪਲੋਡ ਇਨਕਮ, ਕਾਸਟ ਤੇ ਪਾਸ ਸਰਟੀਫਿਕੇਟ, ਪਿਛਲੀ ਕਲਾਸ ਦਾ ਪਾਸ ਕੀਤਾ ਹੋਇਆ, ਪਾਸ ਕੀਤੀ ਹੋਈ ਕਲਾਸ ਦਾ ਸਰਟੀਫਿਕੇਟ ਤੁਸੀਂ ਇੱਥੇ ਅਪਲੋਡ ਕਰਨਾ ਹੈ। ਤਿੰਨੋਂ ਅਪਲੋਡ ਹੋਣਗੇ। ਪਹਿਲਾਂ ਅਸੀਂ ਫੋਟੋ ਅਪਲੋਡ ਕਰਾਂਗੇ। ਫੋਟੋ ਅਪਲੋਡ ਲਈ ਅਸੀਂ ਅਪਲੋਡ ਫੋਟੋ ਵਾਲੀ ਆਪਸ਼ਨ ਤੇ ਕਲਿੱਕ ਕਰ ਦਾਂਗੇ। ਇਹ ਸਾਡੇ ਕੋਲੇ ਪਹਿਲਾਂ ਅਸੀਂ ਡਾਕੂਮੈਂਟ ਤਿਆਰ ਕਰਕੇ ਰੱਖਣੇ ਨੇ ਸਾਰੇ, ਜਿਵੇਂ 10ਵੀਂ ਦਾ, ਪਿਛਲੀ ਕਲਾਸ 10ਵੀਂ ਸੀਗੀ, 10ਵੀਂ ਦਾ, ਲਾਸਟ ਕਲਾਸ ਜੇ ਪਲੱਸ 2 ਆ ਤਾਂ ਪਲੱਸ 2 ਦਾ, ਇਨਕਮ ਸਰਟੀਫਿਕੇਟ ਤੇ ਐਸਸੀ ਸਰਟੀਫਿਕੇਟ ਤੇ ਇੱਕ ਫੋਟੋ ਤੁਹਾਡੀ। ਫੋਟੋ ਦਾ ਸਾਈਜ਼ 20 KB ਹੋਣਾ ਚਾਹੀਦਾ ਤੇ ਜਿਹੜੇ ਡਾਕੂਮੈਂਟ ਆ ਉਹਨਾਂ ਦਾ ਸਾਈਜ਼ ਆ ਜਿਹੜਾ ਕਿ PDF ਦੇ ਫਾਰਮੈਟ 'ਚ ਹੋਣੇ ਚਾਹੀਦੇ ਆ, ਉਹਨਾਂ ਦਾ ਸਾਈਜ਼ ਘੱਟੋ ਘੱਟ 125 KB ਤੋਂ ਘੱਟ ਹੋਣਾ ਚਾਹੀਦਾ ਜੀ। 125 KB ਤੋਂ ਵੱਧ ਜਿਹੜਾ ਡਾਕੂਮੈਂਟ ਦਾ ਸਾਈਜ਼ ਆ, ਉਹ ਅਪਲੋਡ ਨਹੀਂ ਹੋਏਗਾ। ਪਹਿਲਾਂ ਤੁਸੀਂ ਡਾਕੂਮੈਂਟ ਦੇ ਸਾਈਜ਼ ਬਣਾ ਕੇ ਰੱਖਣੇ ਨੇ। ਜਿਹੜੀ ਫੋਟੋ ਆ, ਉਹਦਾ ਸਾਈਜ਼ ਹੈ 20 KB ਤੋਂ ਘੱਟ ਹੋਣਾ ਚਾਹੀਦਾ ਤੇ JPG format ਦੇ ਵਿੱਚ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਤੁਸੀਂ ਜਦੋਂ ਅਪਲੋਡ ਫੋਟੋ ਵਾਲੀ ਆਪਸ਼ਨ ਤੇ ਕਲਿੱਕ ਕਰੋਗੇ ਤਾਂ ਇੱਥੇ ਤੁਸੀਂ ਚੂਜ਼ ਫਾਈਲ ਤੇ ਕਲਿੱਕ ਕਰਕੇ ਆਪਣੀ ਫੋਟੋ ਨੂੰ ਸਿਲੈਕਟ ਕਰ ਲੈਣਾ। ਕਿੱਥੇ ਕਿਹੜੇ ਫੋਲਡਰ 'ਚ ਤੁਹਾਡੀ ਫੋਟੋ ਪਈ ਆ ਕੰਪਿਊਟਰ ਦੇ ਵਿੱਚ, ਉਹਨੂੰ ਤੁਸੀਂ ਸਿਲੈਕਟ ਕਰ ਲੈਣਾ ਇੱਥੋਂ। ਉਸ ਤੋਂ ਬਾਅਦ ਤੁਸੀਂ ਅਪਲੋਡ ਫੋਟੋ ਤੇ ਕਲਿੱਕ ਕਰ ਦੇਣਾ। ਜੋ ਤੁਸੀਂ ਇੱਥੇ ਕਲਿੱਕ ਕਰਦੇ ਹੋ ਤਾਂ ਇਸ ਤਰ੍ਹਾਂ ਤੁਹਾਡੀ ਫੋਟੋ ਸ਼ੋਅ ਕਰੇਗਾ ਨੀਚੇ ਤੇ ਉੱਪਰ ਤੁਹਾਨੂੰ ਮੈਸੇਜ ਆਏਗਾ, "Image has been uploaded successfully." ਤਾਂ ਤੁਸੀਂ ਕਲੋਜ਼ ਵਾਲੇ ਬਟਨ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਰੀਫਰੈਸ਼ ਵਾਲੇ ਬਟਨ ਤੇ ਇੱਥੇ ਕਲਿੱਕ ਕਰਨਾ, ਤਾਂ ਤੁਹਾਡੀ ਜਿਹੜੀ ਫੋਟੋ ਆ ਉਹ ਇੱਥੇ ਸ਼ੋਅ ਕਰਨ ਲੱਗ ਜਾਏਗਾ। ਅੱਗੇ ਚੱਲਦੇ ਹਾਂ। ਅੱਗੇ ਉਸ ਤੋਂ ਬਾਅਦ ਤੁਸੀਂ ਫਿਰ ਫ੍ਰੀਸ਼ਿਪ ਫਾਰ ਅਪਲਾਈ, ਜਿਹੜਾ ਕਿ ਅਪਲਾਈ ਫਾਰ ਫ੍ਰੀਸ਼ਿਪ ਕਾਰਡ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਹੁਣ ਡਾਕੂਮੈਂਟ ਅਪਲੋਡ ਕਰਨੇ ਨੇ, ਤਾਂ ਇਸ ਵਾਲੇ ਆਪਸ਼ਨ ਤੇ ਤੁਸੀਂ ਅਪਲੋਡ ਇਨਕਮ ਲਿਖਿਆ ਹੋਇਆ ਜਿੱਥੇ, ਇੱਥੇ ਤੁਸੀਂ ਕਲਿੱਕ ਕਰ ਦੇਣਾ। ਫਿਰ ਇਸ ਤਰ੍ਹਾਂ ਤੁਹਾਨੂੰ ਤਿੰਨੋਂ ਡਾਕੂਮੈਂਟ ਦਾ ਫਾਰਮੈਟ ਸ਼ੋਅ ਕਰੇਗਾ। ਸਭ ਤੋਂ ਪਹਿਲਾਂ ਤੁਸੀਂ ਕਾਸਟ ਸਰਟੀਫਿਕੇਟ ਅਪਲੋਡ ਕਰਨਾ। ਇੱਥੇ ਫਸਟ ਆਪਸ਼ਨ ਦੇ ਵਿੱਚ ਲਿਖਿਆ ਹੋਇਆ, ਤੁਸੀਂ ਚੂਜ਼ ਫਾਈਲ ਤੇ ਕਲਿੱਕ ਕਰਨਾ ਤੇ ਜਿੱਥੇ ਸਾਡਾ PDF format ਦੇ ਵਿੱਚ ਡਾਕੂਮੈਂਟ ਸੇਵ ਕਰਕੇ ਰੱਖਿਆ ਹੋਇਆ, ਉੱਥੋਂ ਉਸ ਸਰਟੀਫਿਕੇਟ ਨੂੰ ਤੁਸੀਂ ਸਿਲੈਕਟ ਕਰ ਲੈਣਾ ਤੇ ਅਪਲੋਡ ਕਾਸਟ ਸਰਟੀਫਿਕੇਟ ਤੇ ਕਲਿੱਕ ਕਰ ਦੇਣਾ।
ਤਾਂ ਇਸ ਵਾਲੇ ਬਾਕਸ ਦੇ ਵਿੱਚ ਤੁਹਾਡਾ ਜਿਹੜਾ ਸਰਟੀਫਿਕੇਟ ਅਪਲੋਡ ਹੋ ਕੇ ਸ਼ੋਅ ਕਰੇਗਾ। ਇਸੇ ਤਰ੍ਹਾਂ ਹੀ ਤੁਸੀਂ ਇਨਕਮ ਸਰਟੀਫਿਕੇਟ ਕਰਨਾ। ਇਸ ਤਰ੍ਹਾਂ ਹੀ ਲਾਸਟ ਤੇ ਤੁਸੀਂ ਜਾ ਕੇ ਸਾਰੇ ਵਾਰੀ ਵਾਰੀ ਡਾਕੂਮੈਂਟ ਅਪਲੋਡ ਕਰ ਦੇਣੇ ਆ ਤੇ ਤੁਹਾਨੂੰ ਹਰ ਵਾਰੀ ਇਸ ਤਰ੍ਹਾਂ ਦਾ ਮੈਸੇਜ ਸ਼ੋਅ ਕਰੇਗਾ, ਜਿਵੇਂ ਕਿ ਉੱਪਰ ਤੁਹਾਨੂੰ ਗ੍ਰੀਨ ਕਲਰ ਦੇ ਵਿੱਚ ਸ਼ੋਅ ਕਰ ਰਿਹਾ। ਤਾਂ ਤੁਸੀਂ ਕਲੋਜ਼ ਕਰ ਦੇਣਾ ਹਰ ਵਾਰੀ ਇਸ ਨੂੰ ਤੇ ਸਾਰੇ ਡਾਕੂਮੈਂਟ ਤੁਸੀਂ ਅਪਲੋਡ ਕਰ ਲੈਣੇ ਨੇ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਇਸ ਤਰ੍ਹਾਂ ਤੁਹਾਡੇ ਸਾਰੇ ਡਾਕੂਮੈਂਟ ਇੱਥੇ ਸ਼ੋਅ ਕਰੇਗਾ ਜੀ। ਫਿਰ ਤੁਸੀਂ ਬੈਕ ਜਾਣਾ, ਤੁਸੀਂ ਉੱਪਰ ਇੱਥੇ ਕ੍ਰਾਸ ਵਾਲੀ ਆਪਸ਼ਨ ਦੇ ਉੱਤੇ ਕਲਿੱਕ ਕਰ ਦੇਣਾ, ਤਾਂ ਤੁਸੀਂ ਬੈਕ ਚਲੇ ਜਾਓਗੇ। ਇਸ ਤਰ੍ਹਾਂ ਤੁਸੀਂ ਵਾਪਸ ਉਸੇ ਪੇਜ ਤੇ ਆ ਜਾਓਗੇ। ਹੁਣ ਤੁਹਾਡੀ ਫੋਟੋ ਅਪਲੋਡ ਹੋ ਚੁੱਕੀ ਹੈ ਤੇ ਡਾਕੂਮੈਂਟ ਤੁਹਾਡੇ ਅਪਲੋਡ ਹੋ ਚੁੱਕੇ ਨੇ। ਤੇ ਹੁਣ ਤੁਸੀਂ ਇੱਥੇ ਹੁਣ ਵਾਪਸ ਉਸੇ ਪੇਜ ਤੇ ਆ ਗਏ ਆਂਗੇ। ਇੱਥੇ ਸਭ ਤੋਂ ਪਹਿਲਾਂ ਤੁਸੀਂ ਕੋਰਸ ਪ੍ਰੈਜ਼ੈਂਟਲੀ ਸਟੱਡਿੰਗ, ਕਿਹੜੀ ਕਲਾਸ ਵਿੱਚ ਹੁਣ ਤੁਸੀਂ ਦਾਖਲਾ ਲਿਆ, ਉਹ ਕਲਾਸ ਦੀ ਡਿਟੇਲ ਭਰ ਦੇਣੀ ਹੈ ਇੱਥੇ। ਇੱਥੇ ਤੁਸੀਂ ਲਾਸਟ ਕਲਾਸ ਪ੍ਰੀਵੀਅਸ, ਪਿਛਲੀ ਕਲਾਸ ਕਿਹੜੀ ਤੁਸੀਂ ਪਾਸ ਕੀਤੀ ਆ, ਉਹਦੀ ਡਿਟੇਲ ਭਰਨੀ ਹੈ। ਇੱਥੇ ਇਹ ਵਾਲੀਆਂ ਅੰਡਰਟੇਕਿੰਗ ਨੇ, ਇਹਨਾਂ ਵਿੱਚੋਂ ਤੁਸੀਂ ਰੀਡ ਕਰ ਲੈਣੇ ਜੀ ਤੇ ਇਹਨਾਂ ਨੂੰ ਤੁਸੀਂ ਯੈਸ ਜਾਂ ਨੋ ਦੇ ਵਿੱਚ ਟਿਕ ਕਰ ਦੇਣਾ। ਉਸ ਤੋਂ ਬਾਅਦ ਲਾਸਟ ਤੇ ਤੁਹਾਨੂੰ ਇੱਕ ਚੈੱਕ ਬਾਕਸ ਮਿਲੇਗਾ, ਡਿਕਲੇਰੇਸ਼ਨ ਅੰਡਰਟੇਕਿੰਗ, ਤੁਸੀਂ ਸੇਵ ਕਰ ਦੇਣਾ। ਇੱਥੇ ਕਲਿੱਕ ਕਰਨਾ, ਫਿਰ ਤੁਸੀਂ ਸੇਵ ਦੇ ਬਟਨ ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਨੀਚੇ ਇੱਕ ਮੈਸੇਜ ਆਏਗਾ ਸੈਂਡ ਫਾਰ ਅਪਰੂਵਲ, ਤੁਸੀਂ ਸੈਂਡ ਫਾਰ ਅਪਰੂਵਲ ਤੇ ਕਲਿੱਕ ਕਰ ਲੈਣਾ। ਦੋਸਤੋ, ਹੁਣ ਤੁਹਾਡਾ ਫ੍ਰੀਸ਼ਿਪ ਕਾਰਡ ਜਿਹੜਾ ਉਹ ਅਪਲਾਈ ਹੋ ਚੁੱਕਿਆ ਤੇ ਇੱਥੇ ਤੁਹਾਨੂੰ ਮੈਸੇਜ ਸ਼ੋ ਕਰਦਾ "Freeship card is pending for approval." ਤਾਂ ਜਿੰਨਾ ਚਿਰ ਤਹਿਸੀਲ ਵੈਲਫੇਅਰ ਅਫਸਰ ਇਹਨੂੰ ਪਾਸ ਨਹੀਂ ਕਰਦਾ, ਓਨਾ ਚਿਰ ਤੁਹਾਡਾ ਜਿਹੜਾ ਕਿ ਫ੍ਰੀਸ਼ਿਪ ਕਾਰਡ ਡਾਊਨਲੋਡ ਨਹੀਂ ਹੋ ਸਕਦਾ। ਤਾਂ ਤੁਸੀਂ ਕੁਛ ਦਿਨ ਵੇਟ ਕਰਨੀ ਆ, 5 ਦਿਨ, 4 ਦਿਨ, ਹਫਤਾ ਵੇਟ ਤੁਸੀਂ ਕਰਨੀ ਹੈਗੀ। ਤੇ ਜਦੋਂ ਫ੍ਰੀਸ਼ਿਪ ਕਾਰਡ ਅਪਰੂਵਲ ਹੋ ਗਿਆ ਤਾਂ ਤੁਸੀਂ ਇੱਥੋਂ ਡਾਊਨਲੋਡ ਕਰ ਲੈਣਾ ਜੀ। ਇੱਥੇ ਆਪਸ਼ਨ ਸ਼ੋਅ ਲੱਗ ਜੂਗਾ ਕਰਨ ਵੀ ਡਾਊਨਲੋਡ ਫ੍ਰੀਸ਼ਿਪ ਕਾਰਡ। ਤੇ ਤੁਸੀਂ ਸਮੇਂ-ਸਮੇਂ ਤੇ ਇਸ ਅਫੀਸ਼ੀਅਲ ਜਿਹੜੀ ਵੈਬਸਾਈਟ ਹੈ ਇਹਨਾਂ ਦੀ, ਇੱਥੇ ਤੁਸੀਂ ਆਉਣਾ ਤੇ ਲੌਗਇਨ ਕਰਕੇ ਤੁਸੀਂ ਆਪਣਾ ਚੈੱਕ ਕਰਦੇ ਰਹਿਣਾ। 5-7 ਦਿਨਾਂ ਤੱਕ ਜਦੋਂ ਤੁਹਾਡਾ ਇਹ ਅਪਰੂਵ ਹੋ ਗਿਆ, ਤੁਹਾਨੂੰ ਇੱਥੇ ਆਪਸ਼ਨ ਮਿਲ ਜੂਗੀ ਡਾਊਨਲੋਡ ਫ੍ਰੀਸ਼ਿਪ ਕਾਰਡ ਦੀ। ਉਸ ਤੋਂ ਬਾਅਦ ਜਿਹੜੀ ਐਡੀਸ਼ਨਲ ਡਿਟੇਲ ਆ, ਫਿਰ ਫਿਲ ਹੋਏਗੀ ਇਹਦੇ ਵਿੱਚ, ਜਿਵੇਂ ਕਿ ਤੁਹਾਡਾ ਐਡਮਿਸ਼ਨ ਨੰਬਰ ਕਿੰਨਾ ਗਾ, ਤੁਸੀਂ ਪਿਛਲੀ ਕਲਾਸ 'ਚ ਕਿੰਨੀਆਂ ਤੁਹਾਡੀਆਂ ਅਟੈਂਡੈਂਸ ਸੀਗੀਆਂ ਤੇ ਜਿਹੜਾ ਅੰਡਰਟੇਕਿੰਗ ਫਾਰਮ ਹੈਗਾ ਉਹ ਵੀ ਅਪਲੋਡ ਹੋਏਗਾ। ਉਸ ਤੋਂ ਬਾਅਦ ਦੋ ਪ੍ਰਿੰਟ ਨਿਕਲਣਗੇ ਜੀ, ਇੱਕ ਫਾਈਨਲ ਫ੍ਰੀਸ਼ਿਪ ਕਾਰਡ ਅਪਲਾਈ ਹੋਣ ਦਾ ਪ੍ਰਿੰਟ ਨਿਕਲੂਗਾ, ਇੱਕ ਪ੍ਰਿੰਟ ਨਿਕਲੂਗਾ ਤੁਹਾਡਾ ਫ੍ਰੀਸ਼ਿਪ ਕਾਰਡ ਦਾ, ਤੇ ਦੋ ਪ੍ਰਿੰਟ ਨਿਕਲਣੇ ਆ ਤੁਹਾਡੇ ਤੇ ਉਦੋਂ ਤੁਹਾਡੀ ਫ੍ਰੀਸ਼ਿਪ ਆ ਜਿਹੜੀ ਉਹ ਫਾਈਨਲ ਹੋਏਗੀ। ਤੇ ਨਾਲ ਹੀ ਤੁਸੀਂ ਜਿਹੜਾ ਤੁਹਾਡਾ ਆਈਡੀ ਤੇ ਪਾਸਵਰਡ ਆ, ਉਹ ਤੁਸੀਂ ਸੰਭਾਲ ਕੇ ਰੱਖਣਾਗਾ ਤੇ ਉਸ ਆਈਡੀ ਪਾਸਵਰਡ ਦੇ ਥਰੂ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ। ਤਾਂ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thanks for watching.